ਅੱਜ ਬੜੇ ਜਨਾਬ ਅੱਜ ਬੜਾ ਵਧੀਆ ਦੇ ਰਹੇ ਆ ਫੜਾ ਦੇ ਰਹੇ ਆ ਜੋ ਕਿ ਭਪਿੰਦਰ ਸਿੰਘ 10000 ਰੁਪਏ ਚੇਤੂ ਰਹੇ ਨੇ ਭਾਈ ਅਮਰਪਾਲ ਸਿੰਘ ਜੀ ਜਿੱਤ ਗਏ ਨੇ ਤੇ ਅੰਗਰੇਜ਼ ਸਿੰਘ ਜੀ ਬੜੀ ਬੁਰੀ ਤਰ੍ਹਾਂ ਹਾਰ ਕੇ ਦੇ 10000 ਰੁਪਏ ਦੇ ਰਹੇ ਆ ਬੋਲੇ ਬੋਲੇ ਸੋਨਿਹਾਲ ਸਤ ਸ੍ਰੀ ਅਕਾਲ ਅੱਜ ਬੜੇ ਜਨਾਬ ਅੱਜ ਬੜਾ ਵਧੀਆ ਦੇ ਰਹੇ ਆ ਫੜਾ ਦੇ ਰਹੇ ਆ ਜੋ ਕਿ ਭਪਿੰਦਰ ਸਿੰਘ 10000 ਰੁਪਇਆ ਜਿੱਤੂ ਰਹੇ ਨੇ ਭਾਈ ਅਮਰਪਾਲ ਸਿੰਘ ਜੀ ਜਿੱਤ ਗਏ ਨੇ ਤੇ ਅੰਗਰੇਜ਼ ਸਿੰਘ ਜੀ ਬੜੀ ਬੁਰੀ ਤਰ੍ਹਾਂ ਹਾਰ ਕੇ ਦੇ 10000 ਰੁਪਇਆ ਦੇ ਰਹੇ ਨੇ ਬੋਲੇ ਬੋਲੇ ਸੋਨਿਹਾਲ ਸਾਹਿਬ ਜੀ ਅੱਜ ਬੜੇ ਜਨਾਬ ਅੱਜ ਬੜਾ ਵਧੀਆ ਦੇ ਰਹੇ ਆ ਫੜਾ ਦੇ ਰਹੇ ਆ ਜੋ ਕਿ ਭਪਿੰਦਰ ਸਿੰਘ 10000 ਰੁਪਇਆ ਜਿੱਤੂ ਰਹੇ ਨੇ ਭਾਈ ਅਮਰਪਾਲ ਸਿੰਘ ਜੀ ਜਿੱਤ ਗਏ ਨੇ ਤੇ ਅੰਗਰੇਜ਼ ਸਿੰਘ ਜੀ ਬੜੀ ਬੁਰੀ ਤਰ੍ਹਾਂ ਹਾਰ ਕੇ ਦੇ 10000 ਰੁਪਇਆ ਦੇ ਰਹੇ ਆ ਬੋਲੇ ਬੋਲੇ ਸੋਨਿਹਾਲ ਸਤ ਸ੍ਰੀ ਅਕਾਲ ਅੱਜ ਬੜੇ ਜਨਾਬ ਅੱਜ ਬੜਾ ਵਧੀਆ ਦੇ ਰਹੇ ਆਂ ਫੜਾ ਦੇ ਰਹੇ ਆਂ ਵਧੀਆ ਦੇ ਰਹੇ ਆਂ ਜੋ ਕਿ ਭਪਿੰਦਰ ਸਿੰਘ 10000 ਰੁਪਇਆ ਚੇਤੂ ਰਹੇ ਨੇ ਭਾਈ ਅਮਰਤਪਾਲ ਸਿੰਘ ਜੀ ਜਿੱਤ ਗਏ ਨੇ ਤੇ ਅੰਗਰੇਜ਼ ਸਿੰਘ ਜੀ ਬੜੀ ਬੁਰੀ ਤਰ੍ਹਾਂ ਹਾਰ ਕੇ ਦੇ 10000 ਰੁਪਇਆ ਦੇ ਰਹੇ ਆਂ ਬੋਲੇ ਬੋਲੇ ਸੋਨਿਹਾਲ ਸਤਿ ਸ੍ਰੀ ਅਕਾਲ